Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anand sahib ਦੀ ਪਵਿੱਤਰ ਬਾਣੀ ਦੀ vichar ਦੇ ਨਾਲ ਅਸੀਂ ਸਾਰੇ ਜੁੜ ਰਹੇ ਹਾਂ। ਹੁਣ ਤੱਕ ਅਸੀਂ anand sahib ਦੀਆਂ 15 ਪੌੜੀਆਂ ਦੀ vichar ਕੀਤੀ ਹੈ। ਅੱਜ ਅਸੀਂ ਕੋਸ਼ਿਸ਼ ਕਰਾਂਗੇ ਇਹ ਸਮਝਣ ਦੀ ਕਿ ਗੁਰੂ ਅਮਰਦਾਸ ਸਾਹਿਬ 16ਵੀਂ ਪੌੜੀ, ਇਨ ਦਾ 16th ਪੌੜੀ, ਸਾਨੂੰ ਕੀ ਸਮਝਾਉਣਾ ਚਾਹੁੰਦੇ, ਕੀ ਦੱਸਦੇ ਨੇ, ਕੀ ਗਿਆਨ, ਕੀ ਸਮਝ ਦਿੰਦੇ ਨੇ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਦੁਆਰਾ ਉਚਾਰਨ ਕੀਤੀ ਹੋਈ ਇਹ ਬਾਣੀ ਹੈ। This Bani is composed by the third Guru, Guru Amar Das Sahib Ji. Today we are going to discuss the 16th Pauri of Anand Sahib. The very first line, ਇਸ ਪੌੜੀ ਦੀ ਪਹਿਲੀ ਤੁਕ ਹੈ, eho sohila sabad suhava। Sohila ਨਾਮ ਦੀ ਇੱਕ ਪੂਰੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਹੈ, ਜੋ ਸਿੱਖ ਸਮਾਜ, ਸਿੱਖ ਮਰਿਆਦਾ ਅਨੁਸਾਰ ਅਸੀਂ ਸਾਰੇ ਸ਼ਾਮ ਨੂੰ ਸੌਣ ਤੋਂ ਪਹਿਲਾਂ ਵੀ ਪੜ੍ਹਦੇ ਹਾਂ। ਇਹ ਬਾਣੀ ਜਪ ਬਾਣੀ ਤੋਂ ਬਾਅਦ, ਸੋਦਰ ਅਤੇ ਸੋਪੁਰਖ ਤੋਂ ਬਾਅਦ ਚੌਥੇ ਨੰਬਰ ਤੇ ਗੁਰੂ ਗ੍ਰੰਥ ਸਾਹਿਬ 'ਚ Sohila ਦੀ ਬਾਣੀ ਆਉਂਦੀ ਹੈ, ਜੋ ਅਸੀਂ ਪੜ੍ਹਦੇ ਹਾਂ ਸਾਰੇ। ਉਸ ਤੋਂ ਬਾਅਦ ਰਾਗਾਂ ਦੇ ਚੈਪਟਰ ਸ਼ੁਰੂ ਹੋ ਜਾਂਦੇ ਹਨ। Sohila ਕੀ ਹੈ? ਕਿਸੇ ਦੀ ਤਾਰੀਫ ਦੇ ਵਿੱਚ ਲਿਖੇ ਹੋਏ ਗੀਤ, ਗਾਏ ਹੋਏ ਗੀਤਾਂ ਨੂੰ ਵੀ Sohila ਕਿਹਾ ਜਾਂਦਾ ਹੈ। ਆਨੰਦ, ਖੁਸ਼ੀਆਂ ਦੇ ਗੀਤਾਂ ਨੂੰ ਵੀ Sohila ਕਿਹਾ ਜਾਂਦਾ ਹੈ। ਸੋ ਇਹ ਬਾਣੀ ਜਿਸ ਦਾ ਸਿਰਲੇਖ anand sahib ਹੈ, ਜਿਹਦੇ ਵਿੱਚ ਇਹ 16ਵੀਂ ਪੌੜੀ ਹੈ, ਤਾਂ ਆਨੰਦ ਦੀ ਗੱਲ ਗੁਰੂ ਅਮਰਦਾਸ ਸਾਹਿਬ ਕਰ ਰਹੇ ਨੇ। ਤਾਂ ਆਨੰਦ ਦੇ ਗੀਤ, ਖੁਸ਼ੀਆਂ ਦੇ ਗੀਤ, ਸਦਾ ਰਹਿਣ ਵਾਲੀ ਖੁਸ਼ੀ ਜਿਹੜੀ ਕਿਤੇ ਜਾਏ ਨਾ, ਉਹ Sohila, ਉਹਦੇ ਗੀਤ, ਉਹਨਾਂ ਨੂੰ Sohila ਕਿਹਾ ਹੈ। ਤਾਂ ਕਿਹੜੇ ਗੀਤ ਨੇ ਜਿਨ੍ਹਾਂ ਨਾਲ ਸਾਡੇ ਜੀਵਨ ਵਿੱਚ ਖੁਸ਼ੀ ਆ ਜਾਏ, ਜਿਨ੍ਹਾਂ ਨਾਲ ਸਾਡੇ ਜੀਵਨ ਵਿੱਚ ਆਨੰਦ ਆ ਜਾਵੇ, ਜਿਨ੍ਹਾਂ ਨਾਲ ਉਹ ਕਿਹੜਾ Sohila ਹੈ ਜਿਹਨੂੰ ਗਾਵੀਏ ਤੇ ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਮੁੱਕ ਜਾਣ। ਬਾਹਰੀ ਸੁੱਖ ਦੁੱਖ, ਅਸੀਂ ਬੜੀ ਬੜੀ ਵਾਰ ਇਸ ਚੀਜ਼ ਨੂੰ ਜਾਣਿਆ ਕਿ ਬਾਹਰੀ ਸੁੱਖ ਦੁੱਖ ਜਿਹੜੇ ਨੇ ਉਹ ਆਉਂਦੇ ਜਾਂਦੇ ਰਹਿੰਦੇ ਨੇ, ਪਰ ਕਿਹੜੇ ਗੀਤ ਨੇ ਜਿਨ੍ਹਾਂ ਦੇ ਨਾਲ ਸਾਡੇ ਅੰਦਰ ਸਦਾ ਆਨੰਦ ਬਣ ਜਾਵੇ, ਸਦਾ ਖੁਸ਼ੀਆਂ ਬਣ ਜਾਣ, ਉਹ ਹੈ Sohila. ਤਾਂ ਪਹਿਲੀ ਪੰਕਤੀ ਹੈ, eho sohila sabad suhava। ਸਤ ਸਰੂਪ ਪਰਮਾਤਮਾ। ਸਤ ਦਾ ਮਤਲਬ ਜਿਹੜਾ ਸਦਾ ਰਹਿੰਦਾ ਹੈ, ਹਮੇਸ਼ਾ ਹੈ। ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਬਾਹਰ ਵਾਲਾ ਸੱਚ ਝੂਠ ਕੁਛ ਹੋਰ ਹੈ। ਬਾਹਰ ਸੱਚ, ਮੈਂ ਇਸ ਵੇਲੇ ਇੱਥੇ ਬੈਠਾ ਹਾਂ, ਪਰ ਥੋੜੀ ਦੇਰ ਬਾਅਦ ਇੱਥੇ ਨਹੀਂ ਹੋਵਾਂਗਾ, ਜਾਂ ਕੁਝ ਸਾਲਾਂ ਬਾਅਦ ਜਾਂ ਕੁਝ ਸਮੇਂ ਬਾਅਦ ਇੱਥੇ ਨਹੀਂ ਹੋਵਾਂਗਾ। ਤੋ ਇਹ ਸਦਾ ਰਹਿਣ ਵਾਲਾ ਨਹੀਂ। ਆਦ ਸੱਚ, ਜਿਹੜਾ ਸ਼ੁਰੂ ਤੋਂ ਹੈ, ਹਮੇਸ਼ਾ ਹੀ ਸੱਚ ਹੈ। ਜੁਗਾਦ, ਥਰੂ ਆਊਟ ਟਾਈਮ, ਜਿਹੜਾ ਪਿੱਛੇ ਸਮਾਂ ਗੁਜ਼ਰਿਆ ਉਹਦੇ ਵਿੱਚ ਵੀ, ਅੱਜ ਵੀ, ਅੱਗੇ ਆਉਣ ਵਾਲੇ ਸਮੇਂ ਵਿੱਚ ਵੀ, ਜਿਹੜਾ ਸਦਾ ਸਾਡੇ ਨਾਲ ਹੈ ਹਮੇਸ਼ਾ, ਜਿਹਦੇ ਕਰਕੇ ਅਸੀਂ ਜਿਉਂਦੇ ਹਾਂ, ਉਹ ਹੈ ਸੱਤ। The essence of that eternity within us, that eternal Lord, eternal divine within us. ਸੋ ਸਤ ਸਰੂਪ ਪ੍ਰਮਾਤਮਾ ਜਿਹੜਾ ਸਾਡੇ ਅੰਦਰ ਹੈ, ਜਿਹੜਾ ਉਹਦਾ ਸੋਹਣਾ ਸ਼ਬਦ, ਸ਼ਬਦ ਸੁਹਾਵਾ, ਸੋਹਣਾ ਸ਼ਬਦ, ਉਹਦਾ ਦਿੱਤਾ ਹੋਇਆ ਸੋਹਣਾ ਗਿਆਨ। ਸ਼ਬਦ ਉਹੀ ਨੇ ਜਿਨ੍ਹਾਂ 'ਚ ਗਿਆਨ ਮਿਲਦਾ ਹੈ, ਜਿਨ੍ਹਾਂ ਵਿੱਚ ਸਮਝ ਮਿਲਦੀ ਹੈ, ਜਿਨ੍ਹਾਂ ਵਿੱਚ ਗਾਈਡੈਂਸ ਮਿਲਦੀ ਹੈ, ਗਾਈਡਲਾਈਨਸ ਮਿਲਦੀਆਂ, ਸਿੱਖਿਆ ਮਿਲਦੀ, ਉਹਨੂੰ ਸ਼ਬਦ ਕਿਹਾ। ਰੱਬੀ ਹੁਕਮ, ਜਿਹੜਾ ਰੱਬ ਸਾਡੇ ਅੰਦਰ ਵਸਿਆ ਹੋਇਆ, ਉਹ ਜਿਹੜੀ ਸਮਝ ਸਾਨੂੰ ਦੇ ਰਿਹਾ ਹੈ ਨਾ, ਅਨੰਦ ਭਇਆ ਮੇਰੀ ਮਾਏ, ਸਤ ਗੁਰੂ ਮੈਂ ਪਾਇਆ। ਅਸੀਂ ਇੱਥੋਂ ਸ਼ੁਰੂ ਕੀਤਾ ਸੀ। ਸਤ ਸਦਾ ਰਹਿਣ ਵਾਲਾ ਉਹ ਗੁਰੂ, ਉਹ ਪ੍ਰਮਾਤਮਾ ਜਿਹੜਾ ਸਾਡੇ ਅੰਦਰ ਹੈ, ਸਦਾ ਨਾਲ ਨਿਭਣ ਵਾਲਾ, ਉਹ ਜਿਹੜੀ ਸਮਝ ਸਾਨੂੰ ਦਿੰਦਾ ਹੈ ਜੀਉਣ ਦੀ, ਉਸ ਨੂੰ Gurbani 'ਚ ਹੁਕਮ ਵੀ ਕਿਹਾ। The voice of that conscience, that inner divine within us, which always guides us, ਜਿਹੜਾ ਹਮੇਸ਼ਾ ਸਾਨੂੰ ਸ਼ਬਦ ਦੇ ਰਿਹਾ, ਸਮਝ ਦੇ ਰਿਹਾ, ਰਾਹ ਦੱਸ ਰਿਹਾ ਹੈ, ਉਹ ਸ਼ਬਦ ਸਭ ਤੋਂ ਸੋਹਣਾ, ਉਹਦੇ ਨਾਲ ਸਾਡੇ ਜੀਵਨ ਵਿੱਚ ਆਨੰਦ ਆਉਂਦਾ ਹੈ। ਸਤ ਸਰੂਪ ਪ੍ਰਮਾਤਮਾ ਦਾ ਜਿਹੜਾ ਸੋਹਣਾ ਸ਼ਬਦ, ਗਿਆਨ, ਹੁਕਮ ਨਿਰੰਤਰ ਸਾਡੇ ਅੰਦਰ ਹੈ, ਹਮੇਸ਼ਾ ਨਿਰੰਤਰ, ਲਗਾਤਾਰ, ਕੰਟੀਨਿਊਸਲੀ, ਉਹੀ ਸਦੀਵੀ ਆਨੰਦ ਦਾ ਗੀਤ ਹੈ, ਉਹੀ Sohila ਹੈ। ਅਸਲ ਗੀਤ ਜਿਹਦੇ ਨਾਲ ਸਾਡੇ ਜੀਵਨ ਵਿੱਚ ਆਨੰਦ ਆਉਣਾ ਹੈ, ਉਹ ਰੱਬੀ ਸਮਝ ਹੈ, ਪ੍ਰਮਾਤਮਾ ਦਾ ਗਿਆਨ, ਰੱਬ ਦਾ ਹੁਕਮ ਜਿਹੜਾ ਸਭ ਹਮੇਸ਼ਾ ਅੰਦਰੋਂ ਮਿਲ ਰਿਹਾ। ਬਾਹਰੋਂ ਅਸੀਂ ਗੀਤ ਗਾਉਂਦੇ ਹਾਂ, ਖੁਸ਼ੀ ਦੇ ਵੇਲੇ ਕੋਈ ਚੀਜ਼ ਗੁੰਗੁਣਾਉਂਦੇ ਹਾਂ, ਸਾਡੇ ਮਨ ਨੂੰ ਖੁਸ਼ੀ ਮਿਲਦੀ ਹੈ, ਪਰ ਥੋੜ੍ਹੇ ਚਿਰ ਹੀ ਹੈ। ਹਰ ਤਰ੍ਹਾਂ ਦੇ ਗੀਤ ਬਾਹਰ ਗਾਏ ਜਾਂਦੇ ਨੇ, ਖੁਸ਼ੀਆਂ ਵੇਲੇ ਗਾਏ ਜਾਂਦੇ, ਗਮੀ ਵੇਲੇ ਵੀ ਗਾਏ ਜਾਂਦੇ, ਪਰ ਇੱਕ ਐਸਾ ਗੀਤ ਜਿਹੜਾ ਸਾਡੇ ਅੰਦਰੋਂ ਸਾਰੇ ਦੁੱਖਾਂ ਨੂੰ ਮੁਕਾ ਦੇਵੇ। ਔਰ ਉਹ ਦੁੱਖ ਕਿੱਦਾਂ ਆ ਰਹੇ ਸੀ? ਵਿਕਾਰਾਂ ਕਰਕੇ ਸੀ, ਉਹਦੀ ਮੈਲ ਕਰਕੇ ਸੀ, ਜਿਹਦੇ ਵਿੱਚ ਅਸੀਂ ਲਗਾਤਾਰ ਮਰ ਰਹੇ ਸੀ। ਉਹ ਲਾਲਚ, ਝੂਠ, ਵਿਕਾਰ, ਨਿੰਦਿਆ, ਈਰਖਾ, ਨਫ਼ਰਤ, ਕਾਮ, ਕ੍ਰੋਧ, ਲੋਭ, ਸਾਰੇ ਵਿਕਾਰ, ਜਿਹੜਾ ਇਹ ਕੂੜਾ ਸਾਡੇ ਅੰਦਰ ਦੁੱਖ ਲੈ ਕੇ ਆ ਰਿਹਾ ਸੀ, ਜਦੋਂ ਉਹਦੇ 'ਚ ਅਸੀਂ ਮਰ ਰਹੇ ਸੀ, ਫਿਰ ਅਸੀਂ ਖੁਸ਼ ਨਹੀਂ ਸੀ ਕਿ ਉਸ ਵੇਲੇ ਉਹ ਆਨੰਦ ਸਾਡੇ ਜੀਵਨ ਵਿੱਚ ਨਹੀਂ ਸੀ ਆ ਰਿਹਾ। ਪਰ ਜਦੋਂ ਅਸੀਂ ਹੁਕਮ ਵਿੱਚ ਆਏ, ਉਹ ਅੰਮ੍ਰਿਤ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਗੁਰ, ਗੁਰ ਹੈ ਸਮਝ, ਗਿਆਨ, ਸ਼ਬਦ। ਉਹੀ ਸੱਚਾ ਸ਼ਬਦ ਪ੍ਰਮਾਤਮਾ ਦਾ ਜਿਹੜਾ ਸੋਹਣਾ ਸ਼ਬਦ ਸੁਹਾਵਾ ਸਾਡੇ ਅੰਦਰ ਹੈ, ਉਹੀ ਅਸਲ ਵਿੱਚ ਉਹ ਗੀਤ ਹੈ ਜਿਹੜਾ ਆਨੰਦ ਲੈ ਕੇ ਆਵੇਗਾ, ਉਹੀ Sohila ਹੈ। ਜੇ ਅਸੀਂ ਉਹਦੇ ਨਾਲ ਜੁੜਦੇ ਹਾਂ, ਜੇ ਅਸੀਂ ਉਹਨੂੰ ਸੁਣਦੇ ਹਾਂ, ਉਸ ਨੂੰ ਮੰਨਦੇ ਹਾਂ, ਜੇ ਉਸ ਦੇ ਅਨੁਸਾਰ ਚੱਲਦੇ ਹਾਂ, ਤੇ ਨਾਨਕ ਭਗਤਾਂ ਸਦਾ ਵਿਗਾਸ ਸੁਣਿਐ ਦੂਖ ਪਾਪ ਕਾ ਨਾਸ਼। ਕਿਉਂਕਿ ਉਹਨੂੰ ਸੁਣਨ ਦੇ ਨਾਲ ਅੰਦਰੋਂ ਦੁੱਖ ਪਾਪ ਮੁੱਕਦੇ ਨੇ। ਉਸ ਸ਼ਬਦ ਸੁਹਾਵੇ ਨੂੰ, ਉਸ ਸੋਹਣੇ ਹੁਕਮ ਨੂੰ, ਉਸ ਸੋਹਣੀ ਸਮਝ ਨੂੰ ਜੋ ਪ੍ਰਮਾਤਮਾ ਸਾਨੂੰ ਅੰਦਰੋਂ ਬਖਸ਼ ਰਿਹਾ ਹੈ, ਤੇ ਫਿਰ ਸਦਾ ਵਿਗਾਸ, ਫਿਰ ਆਨੰਦ ਹੁੰਦਾ ਹੈ। ਤੋ ਅਸਲ Sohila, ਅਸਲ ਆਨੰਦ ਦਾ, ਅਸਲ ਖੁਸ਼ੀਆਂ ਦਾ ਜਿਹੜਾ ਗੀਤ ਹੈ, ਉਹ ਰੱਬੀ ਹੁਕਮ ਹੀ ਹੈ। ਜਦੋਂ ਉਹਦੇ ਨਾਲ ਜੁੜਾਂਗੇ, ਜੇ ਉਹ ਗੀਤ ਸਾਡੇ ਅੰਦਰ ਵੱਜਣ ਲੱਗ ਜਾਏ, ਜੇ ਉਹ ਗੀਤ ਸਾਡੇ ਅੰਦਰ ਗੱਜਣ ਲੱਗ ਜਾਏ, ਗੁਰ ਸ਼ਬਦੀ ਗੋਬਿੰਦ ਗੱਜਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਫਰਮਾਨ ਹੈ। ਤਾਂ ਉਹ ਜਦੋਂ ਸ਼ਬਦ ਅੰਦਰ ਗਰਜਦਾ ਹੈ, ਅੰਦਰ ਸਾਡੇ ਚੱਲਦਾ ਹੈ, ਉਹ Sohila ਹੈ ਜਿਹਦੇ ਨਾਲ ਸਦਾ ਆਨੰਦ ਸਾਡੇ ਅੰਦਰ ਬਣਦਾ ਹੈ। ਅਗਲੀ ਇਸ ਨੂੰ ਦੇਖੋ ਜੀ, the beautiful word, knowledge, wisdom, guidance being provided by that Eternal One within us, ਜਿਹੜਾ ਸਾਡੇ ਅੰਦਰ ਰਹਿ ਰਿਹਾ ਹੈ। So that beautiful word, that knowledge, that those instructions, that hukam, that guidance of the eternal divine that resides within us is the true song of joy. That's the real Sohila, song of joy, which brings joy to us, that eternal joy which never goes away, which never fades away. So when we listen to that voice of conscience, when we listen to that guidance provided, being continuously provided by that inner divine, we find, we receive, we achieve that eternal peace, eternal joy, eternal bliss. We receive that anand. So that guidance, that voice of conscience, that's the real song of joy, that's real Sohila. ਅਗਲੀ ਪੰਕਤੀ ਦੇਖਦੇ ਹਾਂ ਜੀ। ਸ਼ਬਦੋ ਸੁਹਾਵਾ ਸਦਾ ਸੋਹਿਲਾ ਸਤਿਗੁਰੂ ਸੁਣਾਇਆ। ਸਦਾ ਨਾਲ ਵਸਦਾ ਪਰਮਾਤਮਾ, ਜਿਹੜਾ ਅਸਲ ਗੁਰੂ ਸਾਡੇ ਅੰਦਰ ਵਸ ਰਿਹਾ। ਬਾਹਰੋਂ ਅਸੀਂ Gurbani ਪੜ੍ਹਦੇ ਹਾਂ, ਗੁਰੂ ਦੀ ਗੱਲ ਸੁਣਦੇ ਹਾਂ, ਤਾਂ ਕਿ ਅਸੀਂ ਉਸ ਅੰਦਰ ਸਤਿਗੁਰੂ, ਜਿਹੜਾ ਸਾਡੇ ਅੰਦਰ ਸਤਿਗੁਰੂ ਵਸਿਆ ਹੋਇਆ ਹੈ, ਜਿਹੜਾ ਸਾਰਿਆਂ ਅੰਦਰ ਵਸਿਆ ਹੈ, ਸਦਾ ਰਹਿਣ ਵਾਲਾ ਗੁਰੂ, ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਤਾਂ ਕਿ ਅਸੀਂ ਉਹਦੇ ਤੱਕ ਪਹੁੰਚ ਜਾਈਏ। ਤਾਂ ਗੁਰੂ ਅਮਰਦਾਸ ਸਾਹਿਬ ਇੱਥੇ, ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸਾਨੂੰ ਇਹ ਕਹਿ ਰਹੇ ਨੇ ਕਿ ਉਹ ਜਿਹੜਾ ਸਤਿਗੁਰੂ ਤੁਹਾਡੇ ਅੰਦਰ ਹੈ, ਜਿਹੜਾ ਸ਼ਬਦ ਉਹ ਸੁਣਾ ਰਿਹਾ ਹੈ, ਉਹ ਸੋਹਣਾ ਸ਼ਬਦ ਅਸਲ ਸੋਹਿਲਾ ਹੈ। ਬਾਹਰ ਦੇ ਗੀਤ ਠੀਕ ਨੇ, ਆਪਣੀ ਜਗ੍ਹਾ ਥੋੜ੍ਹੇ ਚਿਰ ਖੁਸ਼ੀਆਂ ਦਿੰਦੇ ਨੇ, ਵਾਜੇ ਵੱਜਦੇ, ਸਭ ਕੁਝ ਵੱਜਦਾ ਹੈ, ਅਸੀਂ ਸੁਣਦੇ, ਅਸੀਂ ਝੂਮਦੇ ਹਾਂ ਸੰਗੀਤ ਦੇ ਵਿੱਚ ਤਾਂ, ਪਰ ਉਹ ਕੰਨ ਰਸ ਵੀ ਬਣ ਜਾਂਦਾ ਬਹੁਤੀ ਵਾਰ। ਸਾਡੇ ਕੰਨ ਦੀ ਖੁਸ਼ੀ ਹੈ, ਸਾਡੇ ਮਨ ਦੀ ਖੁਸ਼ੀ ਹੈ। ਸੋ ਮੇਰੇ ਮੋਹਨ ਸ਼ਰਵਣੀ ਇਹ ਨਾ ਸੁਣਾਏ, ਉਹ ਅਸੀਂ ਸੁਣ ਤਾਂ ਰਹੇ ਹਾਂ ਬਾਹਰੋਂ, ਥੋੜ੍ਹੀ ਦੇਰ ਖੁਸ਼ੀ ਮਿਲਦੀ ਹੈ, ਬੜਾ ਸੋਹਣਾ ਤਬਲਾ ਵੱਜਿਆ, ਬੜਾ ਸੋਹਣੇ ਬੀਟਸ ਵੱਜੇ, ਬੜੇ ਸੋਹਣੇ ਉਹਦੇ 'ਚ ਛਨ ਛਨ ਹੋਇਆ, ਥੋੜ੍ਹੀ ਦੇਰ ਬੜਾ ਆਨੰਦ ਆਇਆ, ਪਰ ਸਦਾ ਰਹਿਣ ਵਾਲਾ ਆਨੰਦ ਨਹੀਂ। ਤਾਂ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸਾਨੂੰ ਇਹ ਕਹਿ ਰਹੇ ਕਿ ਜਿਹੜਾ ਗਿਆਨ, ਜਿਹੜਾ ਸ਼ਬਦ, ਜਿਹੜਾ ਸੋਹਣਾ ਸ਼ਬਦ ਤੁਹਾਨੂੰ ਤੁਹਾਡੇ ਅੰਦਰ ਸਦਾ ਰਹਿਣ ਵਾਲਾ ਗੁਰੂ ਸਤਿਗੁਰੂ ਸੁਣਾ ਰਿਹਾ ਹੈ ਨਾ, ਉਹੀ ਅਸਲ ਸੋਹਿਲਾ ਹੈ, ਉਹੀ ਅਸਲ ਗੀਤ ਹੈ ਖੁਸ਼ੀਆਂ ਦਾ। ਬਾਕੀ ਬਾਹਰਲੇ ਗੀਤ ਜਿਹੜੇ ਨੇ ਠੀਕ ਹੈ, ਥੋੜ੍ਹੇ ਟਾਈਮ ਲਈ ਟੈਂਪਰੇਰੀ ਇਫੇਮਰਲ ਖੁਸ਼ੀਆਂ ਦਿੰਦੇ ਨੇ, ਅੱਛਾ ਲੱਗਦਾ ਵੀ ਹੈ, ਪਰ ਉਹ ਜਿਹੜਾ ਟਿਕਾਊ ਮਨ ਨੂੰ ਹੈ, ਜਿਹੜੇ ਮਨ ਦੇ ਅੰਦਰੋਂ ਕੂੜ ਨੂੰ ਕੱਢ ਕੇ ਅੰਦਰ ਸਦਾ ਆਨੰਦ ਜਿਹੜਾ ਹੈ, ਉਹ ਉਹਨਾਂ ਨਾਲ ਨਹੀਂ ਮਿਲਦਾ। ਸੋ ਸਦਾ ਨਾਲ ਵਸਦਾ ਪਰਮਾਤਮਾ, ਜਿਹੜਾ ਸਤਿਗੁਰੂ ਸਦਾ ਨਾਲ ਵਸਣ ਵਾਲਾ ਗੁਰੂ ਹੈ, ਜੋ ਸਾਨੂੰ ਸੁਣਾ ਰਿਹਾ ਹੈ, ਜਿਹੜਾ ਉਹ ਸ਼ਬਦ, ਸੋਹਣਾ ਸ਼ਬਦ, ਸੋਹਣਾ ਹੁਕਮ ਸਾਨੂੰ ਸੁਣਾ ਰਿਹਾ ਹੈ, ਰਾਹ ਦੱਸ ਰਿਹਾ ਹੈ, ਸਾਨੂੰ ਗਾਈਡ ਕਰ ਰਿਹਾ ਹੈ, ਉਹੀ ਸ਼ਬਦ, ਉਹੀ ਗਿਆਨ, ਸਦਾ ਆਨੰਦ ਵਾਲਾ ਸੋਹਣਾ ਗੀਤ ਉਹੀ ਸੋਹਿਲਾ ਹੈ, ਉਹੀ ਉਹ ਗੀਤ ਹੈ ਜਿਹਦੇ ਨਾਲ ਅੰਦਰ ਆਨੰਦ ਆਉਂਦਾ ਹੈ। So the eternal Guru, the Satguru, that divine within us, who dwells within us and speaks to us, tells us, Shabad, is giving us those guidelines, those guidance, that hukam, That word knowledge, that guidance is the blissful song. That's the real Sohila within us. So outer songs and melodies, we may dance with them. We may find ephemeral peace or joy within that music which we hear from outside. But the real blissful song, the real blissful Sohila, which brings peace, which brings eternal joy within us, is that hukam, that voice of that conscience, the wisdom being provided by that inner divine. So if we listen to it, if we internalize that hukam, that shabad, that guidance from the inner divine, we live in peace always, in all the situations being changing outside. So ਬਾਹਰ ਵਾਲਾ ਜੋ ਸੁੱਖ ਹੈ, ਬਾਹਰ ਵਾਲੇ ਜਿਹੜੇ ਆਨੰਦ ਦੇ ਗੀਤ ਨੇ, ਉਹ ਬਦਲਦੇ ਰਹਿੰਦੇ ਨੇ ਸਾਡੇ ਮੂਡ ਦੇ ਹਿਸਾਬ ਨਾਲ। ਕਦੀ ਸਾਨੂੰ ਰੋਣ ਪਿੱਟਣ ਵਾਲੇ ਗੀਤ, ਦੁਖੀ ਹੋਣ ਵਾਲੇ ਗੀਤ ਵੀ ਕਈ ਵਾਰੀ ਚੰਗੇ ਲੱਗਦੇ, because ਸਾਡੇ ਜੀਵਨ ਵਿੱਚ ਕੁਝ ਉਹੋ ਜਿਹਾ ਹੋ ਰਿਹਾ ਹੁੰਦਾ। ਪਰ ਅੰਦਰ ਜਿਹੜਾ ਗੀਤ ਹੈ ਪ੍ਰਮਾਤਮਾ ਦੇ ਹੁਕਮ ਦਾ, ਉਹ ਅਸਲ Sohila ਹੈ। ਉਹ ਹਮੇਸ਼ਾ ਚਾਅ ਹੀ ਹੈ ਉਹਦੇ ਵਿੱਚ, ਉਹਦੇ 'ਚ ਹਮੇਸ਼ਾ ਖੁਸ਼ੀ ਹੀ ਹੈ। ਉਹ ਹਮੇਸ਼ਾ ਖੁਸ਼ੀ ਲੈ ਕੇ ਆਉਂਦਾ, ਹਮੇਸ਼ਾ ਆਨੰਦ ਲੈ ਕੇ ਆਉਂਦਾ ਹੈ। ਬਾਹਰਲੇ ਗੀਤ ਥੋੜੀ ਦੇਰ ਲਈ ਸਾਨੂੰ ਆਨੰਦ, ਖੁਸ਼ੀ, ਮਜ਼ਾ ਦੇ ਸਕਦੇ ਨੇ। ਤਾਂ ਅਗਲੀ ਪੰਕਤੀ ਸੁਣਦੇ ਹਾਂ ਜੀ, ਇਹੋ ਤਿਨ ਕੈ ਮਨ ਵਸਿਆ। ਹੁਣ ਇਹ ਸ਼ਬਦ ਕਿਸੇ ਦੇ ਮਨ 'ਚ ਵਸੇਗਾ ਤੇ ਆਨੰਦ ਆਏਗਾ। ਮਨ 'ਚ ਵਸਣਾ ਜ਼ਰੂਰੀ ਹੈ। ਸਾਡੇ ਮਨ 'ਚ ਨਹੀਂ ਵਸ ਰਿਹਾ। ਅਸੀਂ ਜਿਵੇਂ ਹੁਣ ਗੁਰੂ ਅਮਰਦਾਸ ਸਾਹਿਬ ਨੂੰ ਸੁਣ ਰਹੇ ਹਾਂ, Gurbani ਸੁਣਦੇ ਹਾਂ, ਜਪ ਬਾਣੀ ਸੁਣਦੇ ਹਾਂ, ਸੁਖਮਨੀ ਸਾਹਿਬ ਸੁਣਦੇ ਹਾਂ, ਪਰ ਥੋੜੀ ਦੇਰ ਲਈ ਬੜਾ ਆਨੰਦ ਆਉਂਦਾ। ਗੁਰਦੁਆਰੇ ਜਾਂਦੇ ਹਾਂ, ਕੀਰਤਨ ਵੀ ਸੁਣਦੇ ਹਾਂ, ਸਭ ਕੁਝ ਸੁਣਦੇ ਹਾਂ, ਬੜਾ ਆਨੰਦ, ਬਹੁਤ ਸੋਹਣਾ ਕੀਰਤਨ ਹੋਇਆ, ਪਰ ਉਹ ਉੱਥੇ ਦਾ ਉੱਥੇ ਹੀ ਰਹਿ ਜਾਂਦਾ ਹੈ। ਉੱਥੇ ਖੁਸ਼ੀ ਹੁੰਦੀ ਹੈ, ਹੋ ਸਕਦਾ ਦੋ ਘੜੀਆਂ ਹੋਰ, ਘੰਟਾ ਕੁ ਹੋਰ ਅਸੀਂ ਵਾਈਲ ਡਰਾਈਵਿੰਗ ਹੋਮ, ਘਰ ਜਾਂਦੇ ਜਾਂਦੇ ਅਸੀਂ ਉਹਨੂੰ ਝੂਮਦੇ ਰਹੀਏ ਉਹਦੇ ਉੱਤੇ, ਜਾਂ ਜਿੱਥੇ ਕੀਰਤਨ ਹੋ ਰਿਹਾ, ਭਜਨ ਹੋ ਰਿਹਾ, ਮੰਦਰ, ਮਸੀਤ, ਗੁਰਦੁਆਰਾ, ਕਿਤੇ ਵੀ, ਸਾਨੂੰ ਉੱਥੇ ਬੜਾ ਸਕੂਨ ਮਿਲਦਾ ਆ। But as soon as we get out of that boundaries, ਜਦੋਂ ਹੀ ਅਸੀਂ ਉਸ ਦਾਇਰੇ ਤੋਂ ਬਾਹਰ ਆਉਂਦੇ ਹਾਂ, ਫਿਰ ਅਸੀਂ ਉਸੇ ਟਰੈਪ 'ਚ, ਉਹੀ ਸਾਡੇ ਅੰਦਰ ਉਥਲ ਪੁਥਲ ਜਿਹੜੀ ਹੈ, ਰੈਸਟਲੈਸਨੈਸ, ਆਲਵੇਜ਼ ਵਾਂਡਰਿੰਗ, ਉਹ ਲੱਗੀ ਰਹਿੰਦੀ ਹੈ। ਪਰ ਜੇ ਕਿਤੇ ਅਸੀਂ ਸਦਾ ਨਾਲ ਰਹਿਣ ਵਾਲੇ ਗੁਰੂ ਨੂੰ, ਜਿਹੜਾ ਸਾਡੇ ਅੰਦਰ ਹੈ, ਸਤਿਗੁਰੂ ਸੁਣਾਇਆ, ਜੋ ਉਹ ਸੁਣਾ ਰਿਹਾ, ਜੇ ਉਹਨੂੰ ਸੁਣਨ ਲੱਗ ਜਾਈਏ, ਉਹ ਧੁਨ ਨਾਲ ਜੁੜ ਜਾਈਏ ਜਿਹੜੀ ਸਦਾ ਅੰਦਰ ਚੱਲ ਰਹੀ, ਉਸ ਗੀਤ ਨਾਲ ਅੰਦਰ ਜੁੜ ਜਾਈਏ, ਜਿਸ ਨੂੰ ਜਪ ਬਾਣੀ ਵਿੱਚ, ਸੋਦਰ ਦੇ ਵਿੱਚ ਤੇ ਰਾਗ ਆਸਾ ਵਿੱਚ ਵੀ ਗੁਰੂ ਨਾਨਕ ਸਾਹਿਬ ਨੇ ਬੜਾ ਸੋਹਣਾ ਸਮਝਾਇਆ, ਗਾਵਨ ਤੁਧਨੋ ਪਉਣ ਪਾਣੀ ਬੈਸੰਤਰ ਗਾਵੇ ਰਾਜ। ਕਿਹੜੇ ਗੀਤ ਨੇ ਉਹ ਜਿਨ੍ਹਾਂ ਨੂੰ ਗਾਉਣਾ ਹੈ, ਜਿਨ੍ਹਾਂ ਨੂੰ ਸੁਣਨਾ ਹੈ? ਗਾਉਣ ਦਾ ਭਾਵ ਆਪਣੇ ਜੀਵਨ ਵਿੱਚ ਅਮਲ ਵਿੱਚ ਲੈ ਕੇ ਆਉਣਾ। ਉਹ ਗੀਤ ਹੈ ਅਸਲ Sohila, ਉਹ ਗੀਤ ਹੈ ਅਸਲ ਆਨੰਦ ਦਾ, ਜਿਹੜਾ ਸਦਾ ਸਾਡੇ ਨਾਲ ਹੈ। ਇਹ ਤਿਨ ਕੈ ਮਨ ਵਸਿਆ। ਹੁਣ ਗੱਲ ਹੈ ਮਨ 'ਚ ਵਸਾਉਣ ਦੀ, ਜਿਨ ਧੁਰੋਂ ਲਿਖਿਆ ਆਇਆ। ਹੁਣ ਜਦੋਂ ਵੀ ਇਹ ਫਰੇਜ਼ ਆਉਂਦਾ ਨਾ, these set of words, ਧੁਰੋਂ ਲਿਖਿਆ ਆਇਆ, we often believe like it's something which is written in destiny from above ਕਿਤੋਂ ਉੱਪਰੋਂ ਸਾਡੇ ਮਸਤਕ 'ਚ, ਸਾਡੀ ਕਿਸਮਤ 'ਚ ਕਿਸੇ ਨੇ ਲਿਖਿਆ ਹੋਇਆ। ਉਹ ਧੁਰ ਸਾਨੂੰ ਲੱਗਦਾ ਧੁਰ ਕਿਤੇ ਅਸਮਾਨ ਦੇ ਵਿੱਚ, ਕਿਤੇ ਉੱਥੇ ਰੱਬ ਬੈਠਾ, ਉਹਨੇ ਲਿਖਿਆ ਹੋਏਗਾ। ਅਸੀਂ ਬੜੀ ਵਾਰ ਭੁੱਲ ਜਾਂਦੇ ਹਾਂ। ਪੰਜਾਬੀ ਵਿੱਚ ਧੁਰਾ, ਧੁਰਾ ਸੈਂਟਰ ਨੂੰ ਕਹਿੰਦੇ ਆ, ਵਿਚਕਾਰ ਐਨ ਅੰਦਰ, ਧੁਰ ਅੰਦਰ, ਧੁਰ ਅੰਦਰ ਸਾਡੇ ਪ੍ਰਮਾਤਮਾ ਵਸਦਾ ਹੈ। ਜੇ ਅਸੀਂ ਆਪਣੇ ਧੁਰ ਅੰਦਰ ਉਸ ਸ਼ਬਦ ਨੂੰ ਸੁਣ ਲਈਏ, ਉਸ ਨੂੰ ਲਿਖ ਲੈਣਾ ਭਾਵ ਐਨ ਉਕੇਰ ਲੈਣਾ ਆਪਣੇ ਉੱਤੇ, ਜੋ ਉਹਨੇ ਦੱਸਿਆ ਹੈ ਉਹਨੂੰ ਲਿਖ ਲਿਆ, ਧੁਰ ਅੰਦਰ ਲਿਖ ਲਿਆ, ਆਪਣੀ ਸੁਰਤ ਵਿੱਚ ਲਿਖ ਲਿਆ, ਆਪਣੀ ਮੱਤ ਵਿੱਚ ਲਿਖ ਲਿਆ, ਆਪਣੇ ਮਨ ਅੰਦਰ ਲਿਖ ਲਿਆ, ਉਹਨਾਂ ਦੇ ਅੰਦਰ ਹੀ ਵਸੇਗਾ ਨਾ ਜਿਹੜੇ ਲਿਖਣਗੇ। ਜਿਹੜੇ ਸਿਰਫ ਬਾਹਰ ਦੇ ਸ਼ੋਰ 'ਚ ਰਹਿ ਗਏ, ਅੰਦਰ ਉਤਰੇ ਹੀ ਨਹੀਂ, ਉਹਨੂੰ ਸੁਣਿਆ ਹੀ ਨਹੀਂ, ਉਹਨੂੰ ਆਪਣੇ ਅੰਦਰ ਉਤਾਰਿਆ ਹੀ ਨਹੀਂ, ਆਪਣੇ ਅੰਦਰ ਲਿਖਿਆ ਹੀ ਨਹੀਂ। ਲਿਖਣਾ, ਉਸ ਤੇ ਉਸ ਨੂੰ ਸੁਣਨਾ, ਮੰਨਣਾ, ਉਸ ਨੂੰ ਅਮਲ ਵਿੱਚ ਲੈ ਕੇ ਆਉਣਾ, ਆਪਣੇ ਅੰਦਰ ਉਕੇਰ ਲੈਣਾ ਕਿ ਇਸ ਤੋਂ ਬਾਹਰ ਹੈ ਹੀ ਨਹੀਂ ਕੁਛ। ਪ੍ਰਭ ਤੁਝ ਤੇ ਬਾਹਰ ਕਿਛ ਨਹੀਂ ਭਵ ਕਾਟਨ ਹਾਰੇ, ਤੇਰੇ ਹੁਕਮ ਤੋਂ ਬਾਹਰ ਹੁਣ ਕੁਝ ਹੈ ਹੀ ਨਹੀਂ। ਸੋ ਇਹ ਉਹ ਤਿਨ ਕੈ ਮਨ ਵਸਿਆ ਜਿਨ ਧੁਰੋਂ ਲਿਖਿਆ ਆਇਆ, ਜਿਨ੍ਹਾਂ ਆਪਣੇ ਧੁਰ ਅੰਦਰ ਇਸ ਨੂੰ ਲਿਖ ਲਿਆ ਹੈ। ਕਿਸ ਨੂੰ? ਇਹ Sohila ਸ਼ਬਦ ਸੁਹਾਵਾ, ਜਿਹੜਾ ਰੱਬੀ ਹੁਕਮ ਵਾਲਾ ਸੋਹਣਾ Sohila ਹੈ, ਉਹ ਆਨੰਦ ਵਾਲਾ ਗੀਤ, ਜਿਸ ਨੇ ਆਪਣੇ ਅੰਦਰ ਇਸ ਨੂੰ ਲਿਖ ਲਿਆ। ਲਿਖਣ ਤੋਂ ਭਾਵ ਉਤਾਰ ਲਿਆ ਹੈ ਚੰਗੀ ਤਰ੍ਹਾਂ। ਉਹਨਾਂ ਦੇ ਹੀ ਮਨ 'ਚ ਇਹ ਆਨੰਦ ਦਾ ਸੋਮਾ ਆ ਵਸਦਾ ਹੈ। ਉਹਨਾਂ ਦੇ ਅੰਦਰ ਹੀ ਇਹ ਸੋਮਾ, source of this eternal joy, ਇਹ ਸਰੋਤ। ਕਿਹੜਾ ਸਰੋਤ? ਹੁਕਮ ਦਾ, ਸ਼ਬਦ ਸੁਹਾਵੇ ਦਾ ਸਰੋਤ, ਉਸ ਰੱਬੀ ਗਿਆਨ ਦਾ ਸਰੋਤ, ਕਿਉਂਕਿ ਉਹਦੇ ਨਾਲ ਹੀ ਆਨੰਦ ਹੈ, ਉਸ ਸੋਹਲੇ ਨਾਲ ਹੀ ਆਨੰਦ ਹੈ। ਉਸ ਸੋਹਲੇ ਨੂੰ ਆਪਣੇ ਅੰਦਰ ਉਤਾਰਨਾ ਹੈ, ਆਪਣੇ ਅੰਦਰ ਧੁਰ ਅੰਦਰ ਲਿਖਣਾ ਹੈ। ਧੁਰੋਂ ਲਿਖਿਆ ਆਇਆ ਕਦੀ ਨਾ ਸੋਚੋ ਕਿ ਉੱਥੋਂ ਕਿਤੋਂ, ਫਿਰ ਇਹਦਾ ਮਤਲਬ ਅਸੀਂ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਹਟ ਗਏ ਕਿ ਮੈਂ ਜੀ ਉਸ ਰੱਬ ਦੇ ਹੁਕਮ ਨੂੰ ਤਾਂ ਹੀ ਆਪਣੇ ਜੀਵਨ 'ਚ ਨਹੀਂ ਉਤਾਰ ਪਾ ਰਿਹਾ ਕਿਉਂਕਿ ਮੈਨੂੰ ਤਾਂ ਰੱਬ ਨੇ ਲਿਖਿਆ, ਧੁਰੋਂ ਹੀ ਨਹੀਂ ਲਿਖਿਆ ਸਾਡੇ ਤਾਂ ਮੈਂ ਮਾੜੇ ਕਰਮ ਕਰੀ ਜਾਂਦਾ, ਧੁਰੋਂ ਹੀ ਲਿਖਿਆ ਹੋਇਆ ਕਿ ਮੈਂ ਮਾੜੇ ਕਰਮ ਕਰਨੇ ਆ। ਨਹੀਂ, ਪਰਮਾਤਮਾ ਧੁਰ ਅੰਦਰ ਵਸਦਾ ਹੈ ਸਾਡੇ ਧੁਰ ਅੰਦਰ, ਲਗਾਤਾਰ ਸਾਨੂੰ ਉਹ ਸ਼ਬਦ ਸੁਹਾਵਾ ਦੇ ਰਿਹਾ ਹੈ, ਸਾਨੂੰ ਗਾਈਡ ਕਰ ਰਿਹਾ, ਸਾਨੂੰ ਸਮਝ ਦੇ ਰਿਹਾ ਹੈ, ਸਾਨੂੰ ਹੁਕਮ ਦੇ ਰਿਹਾ ਹੈ। ਬਸ ਮੈਂ ਉਸ ਹੁਕਮ ਨੂੰ ਆਪਣੇ ਉਸੇ ਧੁਰ ਅੰਦਰ, ਆਪਣੇ ਹਰ vichar, ਆਪਣੀ ਸੁਰਤ, ਆਪਣੀ ਮਤ, ਆਪਣੇ ਮਨ ਵਿੱਚ ਉਕੇਰ ਲੈਣਾ, ਉਤਾਰ ਲੈਣਾ, ਲਿਖ ਲੈਣਾ, ਉਹਨੂੰ ਸੁਣਨਾ ਹੈ, ਉਹਨੂੰ ਮੰਨਣਾ ਹੈ। ਫਿਰ ਉਹ ਪੂਰਾ ਕੱਲਾ ਇੱਕ ਆਨੰਦ ਨਹੀਂ, ਇੱਕ ਖੁਸ਼ੀ ਨਹੀਂ, ਫਿਰ ਸਰੋਤ ਹੀ ਪੂਰਾ ਸੋਮਾ ਹੀ ਆ ਜਾਏਗਾ, ਸੋਮਾ ਹੀ ਪੂਰਾ ਅੰਦਰ ਆ ਜਾਏਗਾ, ਸੋਰਸ ਉਹਦਾ ਪੂਰਾ ਸਰੋਤ ਅੰਦਰ ਬਣ ਜਾਏਗਾ ਆਨੰਦ ਦਾ। ਤੋ ਜਿਵੇਂ ਜਪਜੀ ਸਾਹਿਬ ਵਿੱਚ ਗੁਰੂ ਨਾਨਕ ਸਾਹਿਬ ਨੇ ਸਾਨੂੰ ਸਮਝਾਇਆ ਨਾ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ, ਅੰਦਰ ਤੀਰਥ ਬਣ ਗਿਆ।
ਜਿੱਥੇ ਬਾਹਰ ਲੱਭਦੇ ਫਿਰਦੇ ਸੀ ਕਿ ਉੱਥੇ ਜਾ ਕੇ ਘੜੀ ਬੈਠਾਂਗੇ ਤੀਰਥ ਤੇ, ਉਸ ਗੁਰਦੁਆਰੇ, ਉਸ ਮੰਦਰ, ਮਸਜਿਦ ਵਿੱਚ ਜਾ ਕੇ ਬੈਠਾਂਗੇ ਤੇ ਬੜਾ ਸਕੂਨ ਮਿਲੇਗਾ। ਜੇ ਅੰਦਰ ਹੀ ਉਹ ਤੀਰਥ ਬਣ ਗਿਆ, ਅੰਤਰਗਤ ਤੀਰਥ ਮਲ ਨਾਉ, ਜਦੋਂ ਧੁਰ ਅੰਦਰ ਉਹਨੂੰ ਲਿਖ ਲਿਆ, ਫਿਰ ਅੰਦਰ ਹੀ ਤੀਰਥ ਬਣ ਗਿਆ। ਅੰਦਰੋਂ ਲਗਾਤਾਰ ਜਿਹੜੀ ਚੀਜ਼ ਦੁੱਖ ਦੇ ਰਹੀ ਸੀ, ਉਹ ਵਿਕਾਰ ਖਤਮ ਹੋਣ ਲੱਗ ਗਏ। ਜਿਹੜੀ ਚੀਜ਼ ਸੁੱਖ ਲੈ ਕੇ ਆਏਗੀ ਸੀ, ਉਹ Sohila ਅੰਦਰ ਲਿਖਿਆ ਗਿਆ, ਅੰਦਰ ਆਨੰਦ ਆਉਣ ਲੱਗ ਗਿਆ ਲਗਾਤਾਰ, ਕੰਟੀਨਿਊਸਲੀ। ਇਸੇ ਨੂੰ ਅਨਹਦ ਕਿਹਾ ਹੈ, ਜਿਹਦੀ ਹੱਦ ਹੀ ਨਹੀਂ, ਜਿਹਦਾ ਬੇਰੋਕ ਟੋਕ ਹੋ ਗਿਆ ਜਿਹੜਾ ਫਿਰ। ਸੋ ਜਿਨ੍ਹਾਂ ਆਪਣੇ ਧੁਰ ਅੰਦਰ ਇਸ Sohila, ਇਸ ਸ਼ਬਦ ਸੁਹਾਵੇ ਨੂੰ ਲਿਖ ਲਿਆ ਹੈ, ਆਪਣੇ ਅੰਦਰ ਉਤਾਰ ਲਿਆ, ਉਹਨਾਂ ਦੇ ਹੀ ਮਨ ਵਿੱਚ ਇਹ ਆਨੰਦ ਦਾ ਸੋਮਾ ਆ ਜਾਂਦਾ ਹੈ, ਆ ਕੇ ਵਸ ਜਾਂਦਾ ਹੈ। So those who inscribe this, the hukam, the divine guidance, those who listen it, those who accept it, those who internalize and implement it into their lives themselves, enjoy its joy in their hearts. ਉਹਨਾਂ ਦੇ ਹਾਰਟ, ਉਹਨਾਂ ਦੇ ਮਨ, ਉਹਨਾਂ ਦੇ ਧੁਰ ਅੰਦਰ ਉਹ ਆਨੰਦ ਦਾ ਸੋਮਾ ਵਸ ਜਾਂਦਾ, ਉਹਨਾਂ ਦੇ ਅੰਦਰ ਹੀ ਆਨੰਦ ਹੁੰਦਾ ਹੈ। ਅਗਲੀ ਪੰਕਤੀ ਦੇਖੋ, ਇੱਕ ਫਿਰਹਿ ਘਨੇਰੇ ਕਰਹਿ ਗੱਲਾਂ। ਘਨੇਰੇ ਬਹੁਤ ਬਹੁਤ ਸਾਰੇ ਉਹ ਨੇ ਜਿਹੜੇ ਗੱਲਾਂ ਕਰਦੇ ਨੇ। ਆਨੰਦ ਆਨੰਦ ਸਭ ਕੋ ਕਹੇ, ਹਰ ਕੋਈ ਆਨੰਦ ਦੀ ਗੱਲ ਕਰ ਰਿਹਾ। ਇੰਨੀ ਦੂਰ ਯਾਤਰਾ ਕਰ ਆਓ ਤੇ ਆਨੰਦ ਮਿਲ ਜਾਏਗਾ, ਇੰਨੀ ਵਾਰੀ ਇਹ ਵਾਲਾ ਪਾਠ ਕਰ ਲਓ, ਆਨੰਦ ਮਿਲ ਜਾਏਗਾ, ਆਹ ਵਾਲੀ ਜਗ੍ਹਾ ਜਾ ਕੇ ਧਾਗੇ ਬੰਨ੍ਹ ਆਓ, ਆਨੰਦ ਹੋ ਜਾਏਗਾ ਲਾਈਫ ਵਿੱਚ। We are running in all directions in order to find happiness and joy. ਤੋ ਉਹ ਸਾਰੇ ਪਾਸੇ ਅਲੱਗ-ਅਲੱਗ ਐਫਰਟਸ ਕਰ ਰਹੇ ਹਾਂ, ਯਤਨ ਕਰ ਰਹੇ ਹਾਂ, ਗੱਲਾਂ ਕਰ ਰਹੇ ਹਾਂ, ਪਰ ਜਿਹੜਾ ਕੰਮ ਕਰਨ ਵਾਲਾ ਸੀ ਉਹ ਕਰ ਨਹੀਂ ਰਹੇ। ਉਹ ਸੀ ਆਪਣੇ ਧੁਰ ਅੰਦਰ ਉਸ ਪ੍ਰਮਾਤਮਾ ਦੇ ਹੁਕਮ ਨੂੰ ਜਿਹੜਾ ਉਹ ਸ਼ਬਦ ਦੇ ਰਿਹਾ ਹੈ, ਜਿਹੜੀ ਉਹ ਸਮਝ ਦੇ ਰਿਹਾ ਹੈ, ਬਸ ਉਸ ਅਨੁਸਾਰ ਚੱਲਣਾ ਸੀ, ਉਹਨੂੰ ਲਿਖ ਲੈਣਾ ਸੀ, ਉਸੇ ਨੂੰ ਆਪਣੇ ਅੰਦਰ ਉਤਾਰ ਲੈਣਾ ਸੀ, ਉਸ ਤੋਂ ਬਾਹਰ ਹੋਣਾ ਹੀ ਨਹੀਂ ਸੀ, ਫਿਰ ਆਨੰਦ ਸੀ। ਪਰ ਬਹੁਤੀ ਵਾਰ ਕੀ ਹੋਇਆ, ਇੱਕ ਫਿਰੇ ਘਨੇਰੇ ਕਰੇ ਗੱਲਾਂ, ਅਸੀਂ ਗੱਲਾਂ ਕਰਦੇ ਕਰਦੇ ਫਿਰਦੇ ਰਹਿ ਗਏ। ਗੱਲੀਂ ਕਿਨੇ ਨਾ ਪਾਇਆ, ਗੱਲਾਂ ਨਾਲ ਇਹ ਸੁੱਖ, ਇਹ ਆਨੰਦ ਨਹੀਂ ਮਿਲਦਾ। ਦੇਖੋ ਇੱਥੇ ਇੱਕ ਉਹ ਨੇ ਜੋ ਆਨੰਦ ਦੀ, ਖੁਸ਼ੀਆਂ ਦੀਆਂ ਬਥੇਰੀਆਂ ਗੱਲਾਂ ਕਰਦੇ ਨੇ, ਪਰ ਇਹ ਸਦੀਵੀ ਆਨੰਦ ਗੱਲਾਂ ਨਾਲ ਨਹੀਂ ਮਿਲਦਾ, ਗੱਲਾਂ ਬਾਤਾਂ ਨਾਲ ਨਹੀਂ। ਇਸ ਨੂੰ ਆਪਣੇ ਅੰਦਰ ਉਹ ਹੁਕਮ ਜਿਹੜਾ ਹੈ ਪ੍ਰਮਾਤਮਾ ਦਾ ਵਸਾਉਣ ਦੇ ਨਾਲ, ਉਸ ਅਨੁਸਾਰ ਜੀਉਣ ਦੇ ਨਾਲ ਹੀ ਉਹ ਆਨੰਦ ਮਿਲਦਾ ਹੈ, ਕੇਵਲ ਗੱਲਾਂ ਬਾਤਾਂ ਨਾਲ ਨਹੀਂ। ਮੈਂ ਬਹੁਤ ਸਾਰੇ ਵੇਦ ਪੜ੍ਹ ਲਵਾਂ, ਬੜੇ ਗ੍ਰੰਥ ਪੜ੍ਹ ਲਵਾਂ, ਬੜੇ ਪਾਠ ਕਰ ਲਵਾਂ, ਬੜੇ ਤੀਰਥਾਂ ਤੇ ਜਾਵਾਂ, ਪਰ ਗੱਲ ਤਾਂ ਉਦੋਂ ਬਣਨੀ ਜਦੋਂ ਆਪਣੇ ਅੰਦਰ ਵਸਦੇ ਉਸ ਰੱਬ ਨੂੰ ਪਹਿਚਾਣ ਕੇ ਉਹਦੇ ਹੁਕਮ 'ਚ ਜਿਉਣ ਲੱਗ ਗਿਆ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਦੁੱਖ ਤੇ ਉਦੋਂ ਮੁੱਕਣੇ, ਆਨੰਦ ਤੇ ਉਦੋਂ ਆਉਣਾ ਹੈ। ਦੇਖੋ ਇੱਥੇ, there are many who speak of joy and happiness, running here and there in all directions in search of happiness, doing all kind of religious rituals or other efforts. But eternal joy, that anand, does not come through Talk, mere talks. I have read this book, I have read that Granth, I've been doing this or that. It doesn't matter. How much have you surrendered yourself to the divine within? How much have you, in core of your heart, ਧੁਰ ਅੰਦਰ, core of your heart, listened and accepted and internalized that divine wisdom? ਜਿੰਨਾ ਜ਼ਿਆਦਾ ਅਸੀਂ ਆਪਣੇ ਧੁਰ ਅੰਦਰ, core of our heart, core of our consciousness, ਉਸ ਹੁਕਮ ਨੂੰ ਐਬਜ਼ੌਰਬ ਕਰਦੇ ਹਾਂ, ਉਸ ਅਨੁਸਾਰ ਜੀਉਂਦੇ ਹਾਂ, ਓਨਾ ਅਸੀਂ ਆਨੰਦ ਦੇ ਨੇੜੇ ਹੁੰਦੇ ਹਾਂ। ਗੱਲਾਂ ਨਾਲ ਇਸ ਆਨੰਦ ਦੀ ਪ੍ਰਾਪਤੀ ਨਹੀਂ ਹੁੰਦੀ। ਅਖੀਰਲੀ ਪੰਕਤੀ ਦੇਖੋ, ਕਹੈ ਨਾਨਕ ਸ਼ਬਦ Sohila ਸਤਿਗੁਰੂ ਸੁਣਾਇਆ। ਇਹ ਆਨੰਦ ਤਾਂ ਸੱਚੇ ਸਦਾ ਨਾਲ ਰਹਿਣ ਵਾਲੇ ਗੁਰੂ ਪਰਮਾਤਮਾ ਦੇ ਸ਼ਬਦ, ਸ਼ਬਦ ਤੋਂ ਭਾਵ ਗਿਆਨ ਨੂੰ ਸੁਣ ਕੇ ਮੰਨ ਕੇ ਮਿਲਦਾ ਹੈ, ਗੱਲਾਂ ਬਾਤਾਂ ਨਾਲ ਨਹੀਂ ਮਿਲਦਾ। ਮੈਂ ਫਲਾਣੇ ਗੁਰੂ ਨੂੰ ਮੰਨਦਾ ਹਾਂ, ਮੈਂ ਉਹ ਵਾਲੇ ਗੁਰੂ ਕੋਲ ਜਾ ਕੇ ਇੰਨੀ ਵਾਰੀ ਮੱਥਾ ਟੇਕਦਾ ਹਾਂ, ਜਾਂ ਮੈਂ ਆਹ ਵਾਲੇ ਗੁਰੂ ਨੂੰ ਬਾਰ-ਬਾਰ ਜਾ ਕੇ ਤੰਗ ਕਰਦਾ ਹਾਂ, ਮਿਲਦਾ ਹਾਂ, ਉਹਦੇ ਨਾਲ ਨਹੀਂ, ਗੱਲਾਂ ਨਾਲ ਨਹੀਂ। ਉਹ ਜਿਹੜਾ ਗੁਰੂ, ਹੁਣ ਅਸੀਂ ਗੁਰੂ ਅਮਰਦਾਸ ਸਾਹਿਬ ਨੂੰ ਰੋਜ਼ਾਨਾ ਪੜ੍ਹ ਰਹੇ ਹਾਂ, anand sahib ਪੜ੍ਹ ਰਹੇ ਹਾਂ, ਪਰ ਇਸ ਸਤਿਗੁਰੂ ਦੀ ਆਵਾਜ਼, ਇਸ ਸਤਿਗੁਰੂ ਦੇ ਗਿਆਨ ਨਾਲ ਉਸ ਸਤਿਗੁਰੂ ਨਾਲ ਜੁੜਨਾ ਜਿਹੜਾ ਸਦਾ ਨਾਲ ਹੈ, ਸਤਿਗੁਰੂ ਜਿਹੜਾ ਸਦਾ ਨਾਲ ਰਹਿਣ ਵਾਲਾ ਗੁਰੂ ਹੈ, ਪ੍ਰਮਾਤਮਾ ਜਿਹੜਾ ਉਹ ਸੁਣਾ ਰਿਹਾ ਹੈ, ਉਸ ਸ਼ਬਦ ਸੋਹਿਲੇ ਦੇ ਨਾਲ ਅੰਦਰ ਆਨੰਦ ਹੁੰਦਾ ਹੈ। ਉਹ ਸ਼ਬਦ, ਉਹ ਹੁਕਮ Sohila ਹੈ। ਸੋ ਇਹ ਆਨੰਦ ਤਾਂ ਉਹ ਸਦਾ ਰਹਿਣ ਵਾਲਾ ਜਿਹੜਾ ਗੁਰੂ ਸਾਡੇ ਨਾਲ ਹੈ, ਹਮੇਸ਼ਾ ਨਾਲ ਹੈ। ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਉਹਨੂੰ ਚੇਤੇ ਕਰਾਂ ਮੈਂ, ਉਹਦੇ ਵੱਲ ਹੋਵਾਂ। ਸੋ ਉਸ ਗੁਰੂ ਦੇ ਸ਼ਬਦ ਨਾਲ ਗਿਆਨ ਨੂੰ ਸੁਣ ਕੇ ਇਹ ਆਨੰਦ ਦੀ ਪ੍ਰਾਪਤੀ ਹੁੰਦੀ। ਇਹੀ ਅਸਲ ਆਨੰਦ ਦਾ ਗੀਤ ਹੈ। True bliss is attained by listening to and accepting the eternal word, eternal knowledge, divine wisdom, hukam of the divine, which thrives within us, which lives within us, continuously providing with that guidance how to live peacefully, how to live in eternal joy, how to live in Anand. So that guidance is already within us. ਉਹ ਗਿਆਨ ਹਮੇਸ਼ਾ ਸਾਡੇ ਅੰਦਰ ਹੈ, ਉਹ ਗੁਰੂ ਹਮੇਸ਼ਾ ਸਾਡੇ ਅੰਦਰ ਹੈ। The eternal Guru is always with us. All we need is to listen to it. ਅਸੀਂ ਉਹਨੂੰ ਸੁਣਨਾ ਹੈ। And that guidance, ਉਹ ਜਿਹੜਾ ਸੱਚਾ ਗਿਆਨ ਅੰਦਰੋਂ ਰੱਬ ਦੇ ਰਿਹਾ ਹੈ, ਉਹੀ ਅਸਲ Sohila ਹੈ। That's the real song of bliss. That's the song which is going to bring that eternal peace within. ਇਹੀ ਉਹ Sohila ਹੈ ਜਿਹਨੇ ਸਾਡੇ ਜੀਵਨ ਵਿੱਚ ਆਨੰਦ ਲੈ ਕੇ ਆਉਣਾ। ਗੁਰੂ ਕਿਰਪਾ ਕਰੇ, ਗੁਰੂ ਦੇ ਬਚਨਾਂ ਦੇ ਨਾਲ ਅਸੀਂ ਉਸ ਸਤਿਗੁਰੂ ਨੂੰ ਆਪਣੇ ਅੰਦਰ ਆਪਾਂ ਆਪਣਾ ਆਪ ਸੌਂਪ ਦਈਏ, ਸਮਰਪਿਤ ਕਰਕੇ, complete submission to that inner divine. ਉਸ ਰੱਬ ਨੂੰ ਸਮਰਪਿਤ ਹੋ ਜਾਈਏ, ਉਹਦੇ ਹੁਕਮ 'ਚ ਚੱਲੀਏ, ਜੋ ਉਹ ਕਹਿ ਰਿਹਾ ਉਸ ਨੂੰ ਆਪਣੇ ਧੁਰ ਅੰਦਰ ਲਿਖ ਲਈਏ, ਤਾਂ ਸਾਡੇ ਜੀਵਨ ਵਿੱਚ ਆਨੰਦ ਹੋ ਜਾਵੇਗਾ। ਗੁਰੂ ਕਿਰਪਾ ਕਰੇ, anand sahib ਦੀ ਬਾਣੀ ਦੀ vichar ਦੇ ਨਾਲ ਜੁੜਦੇ ਰਹੀਏ ਜੀ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।